ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਦੋ ਹਜ਼ਾਰ ਪੱਚੀ ਵਿੱਚ ਕੈਨੇਡਾ immigration ਦੇ ਲਈ ਮਾਰਕ ਕਾਰਨੀ ਦੀ ਦਲੇਰ ਯੋਜਨਾ। ਦੋ ਹਜ਼ਾਰ ਪੱਚੀ ਦੀਆਂ ਸੰਘੀ ਚੋਣਾਂ ਵਿੱਚ ਆਪਣੀ ਜਿੱਤ ਤੋਂ ਬਾਅਦ ਮਾਰਕ ਕਾਰਨੀ ਦੀ ਅਗਵਾਈ ਵਿੱਚ ਕੈਨੇਡਾ ਦੇ ਲਿਬਰਲ ਦੇਸ਼ ਦੀ immigration ਨੀਤੀ ਨੂੰ ਇੱਕ ਨਵੀਂ ਦਿਸ਼ਾ ਵਿੱਚ ਲੈ ਕੇ ਜਾਣ ਲਈ ਤਿਆਰ ਨੇ। ਲਿਬਰਲ ਇੱਕ ਘੱਟ ਗਿਣਤੀ ਦੀ ਸਰਕਾਰ ਬਣਾਉਣਗੇ। ਉਹਨਾਂ ਦੇ ਪਲੇਟਫਾਰਮ ਅਤੇ ਮੁਹਿੰਮ ਦੇ ਵਾਅਦੇ ਕੈਨੇਡਾ ਦੇ immigration ਸਿਸਟਮ ਦੇ ਲਈ ਉਹਨਾਂ ਦੀਆਂ ਯੋਜਨਾਵਾਂ ਦੀ ਇੱਕ ਸਪਸ਼ਟ ਝਲਕ ਪੇਸ਼ ਕਰਦੇ ਨੇ। ਸਥਾਈ ਨਿਵਾਸ ਦਾਖਲਿਆਂ ਨੂੰ ਸਥਿਰ ਕਰਨ ਤੋਂ ਲੈ ਕੇ ਅਸਥਾਈ ਨਿਵਾਸ ਪੱਧਰ ਨੂੰ ਘੱਟ ਕਰਨ ਤੱਕ, ਇਹ ਲੇਖ immigration ਲਈ ਲਿਬਰਲਾਂ ਦੇ ਦ੍ਰਿਸ਼ਟੀਕੋਣ ਦੀ ਪੜਚੋਲ ਕਰਦਾ ਹੈ, ਜਿਸ ਵਿੱਚ ਫ੍ਰੈਂਚ ਬੋਲਣ ਵਾਲੇ ਭਾਈਚਾਰੇ, ਆਰਥਿਕ ਵਿਕਾਸ ਅਤੇ ਸਰਹੱਦੀ ਸੁਰੱਖਿਆ ਤੇ ਉਹਨਾਂ ਦਾ ਧਿਆਨ ਸ਼ਾਮਲ ਹੈ। ਕੈਨੇਡਾ ਦੇ immigration ਸਿਸਟਮ ਲਈ ਇੱਕ ਨਵਾਂ ਯੁੱਗ। ਲਿਬਰਲ ਪਾਰਟੀ ਦੀ ਦੋ ਹਜ਼ਾਰ ਪੱਚੀ ਦੀਆਂ ਚੋਣਾਂ ਵਿੱਚ ਜਿੱਤ ਕੈਨੇਡਾ ਦੇ immigration ਲੈਂਡਸਕੇਪ ਲਈ ਇੱਕ ਮਹੱਤਵਪੂਰਨ ਪਲ ਹੈ। ਜਸਟਿਨ ਟਰੂਡੋ ਤੋਂ ਥੋੜ੍ਹੇ ਸਮੇਂ ਦੇ ਲਈ ਸੱਤਾ ਸੰਭਾਲਣ ਤੋਂ ਬਾਅਦ ਮਾਰਕ ਕਾਰਨੀ ਦੇ ਕੈਨੇਡਾ ਦੇ ਪ੍ਰਧਾਨ ਮੰਤਰੀ ਵਜੋਂ ਜਾਰੀ ਰਹਿਣ ਵਾਲੇ ਲਿਬਰਲ ਅਜਿਹੀ ਨੀਤੀਆਂ ਕਰਨ ਲਈ ਤਿਆਰ ਨੇ ਜੋ ਹਾਲ ਹੀ ਦੇ ਸਾਲਾਂ ਦੀਆਂ ਚੁਣੌਤੀਆਂ ਨੂੰ ਹੱਲ ਕਰਦੀਆਂ ਨੇ ਅਤੇ ਇੱਕ ਸਵਾਗਤਯੋਗ ਰਾਸ਼ਟਰ ਵਜੋਂ ਕੈਨੇਡਾ ਦੀ ਸਾਖ ਨੂੰ ਕਾਇਮ ਰੱਖਦੀਆਂ ਨੇ। ਉਹਨਾਂ ਦਾ ਪਲੇਟਫਾਰਮ ਇੱਕ ਸੰਤੁਸ਼ਟ ਪਹੁੰਚ ਤੇ ਜ਼ੋਰ ਦਿੰਦਾ, ਸਥਿਰਤਾ, ਆਰਥਿਕ ਵਿਕਾਸ ਅਤੇ ਸੱਭਿਆਚਾਰ ਵਿਭਿੰਨਤਾ ਨੂੰ ਕੇਂਦਰਿਤ ਕਰਦਾ ਹੈ। ਮੁਹਿੰਮ ਦੌਰਾਨ ਕਾਰਨੀ ਨੇ ਪਿਛਲੀ ਸਰਕਾਰ ਦੇ ਅਧੀਨ immigration ਵਿੱਚ ਅਸਥਾਈ ਵਾਧੇ ਵਜੋਂ ਲਿਬਰਲ ਦੁਆਰਾ ਦੱਸੇ ਗਏ ਵਰਣਨ ਤੋਂ ਬਾਅਦ ਵਾਪਸ ਟਰੈਕ ਤੇ ਆਉਣ ਦੀ ਜ਼ਰੂਰਤ ਨੂੰ ਉਜਾਗਰ ਕੀਤਾ। ਇਸ ਵਾਧੇ ਤੇ ਖਾਸ ਕਰਕੇ ਕੋਵਿਡ ਉੱਨੀ ਮਹਾਮਾਰੀ ਦੌਰਾਨ ਅਤੇ ਬਾਅਦ ਵਿੱਚ ਰਿਹਾਇਸ਼, ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਤੇ ਕਾਫੀ ਦਬਾਅ ਪਾਇਆ। ਲਿਬਰਲ ਦੀ ਯੋਜਨਾ ਦਾ ਉਦੇਸ਼ ਇਹਨਾਂ ਮੁੱਦਿਆਂ ਨੂੰ ਹੱਲ ਕਰਨਾ ਅਤੇ ਇਹ ਯਕੀਨੀ ਬਣਾਉਣਾ ਹੈ ਕਿ immigration ਕੈਨੇਡਾ ਦੀ ਆਰਥਿਕਤਾ ਅਤੇ ਸਮਾਜ ਨੂੰ ਲਾਭ ਪਹੁੰਚਾਉਂਦਾ ਰਹੇ। ਸਾਲਾਨਾ immigration ਟੀਚਿਆਂ ਨੂੰ ਸਥਿਰ ਲਿਬਰਲ ਪਾਰਟੀ ਦੀ immigration ਨੀਤੀਆਂ ਦੇ ਮੁੱਖ ਸਿਧਾਂਤਾਂ ਵਿੱਚੋਂ ਇੱਕ ਦੋ ਹਜ਼ਾਰ ਸਤਾਈ ਤੋਂ ਬਾਅਦ ਕੈਨੇਡਾ ਦੇ ਆਬਾਦੀ ਦੇ ਇੱਕ ਪਰਸੈਂਟ ਤੋਂ ਘੱਟ ਸਾਲਾਨਾ ਸਥਾਈ ਨਿਵਾਸ ਪੀਆਰ ਦਾਖਲਿਆਂ ਨੂੰ ਸਥਿਰ ਕਰਨ ਦੀ ਵਚਨਬੱਧਤਾ ਹੈ। ਇਹ ਪਹੁੰਚ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਦੇ ਲਈ ਮੌਜੂਦਾ immigration ਪੱਧਰ ਯੋਜਨਾ ਦੇ ਨਾਲ ਮੇਲ ਖਾਂਦੀ ਹੈ। ਦੋ ਹਜ਼ਾਰ ਪੱਚੀ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ, ਦੋ ਹਜ਼ਾਰ ਛੱਬੀ ਵਿੱਚ ਤਿੰਨ ਲੱਖ ਅੱਸੀ ਹਜ਼ਾਰ ਅਤੇ ਦੋ ਹਜ਼ਾਰ ਸਤਾਈ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਦੇ ਪੀਆਰ ਟੀਚਿਆਂ ਨੂੰ ਨਿਰਧਾਰਤ ਕਰਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।